ਬਹੁਤ ਸਾਰੀਆਂ ਸੰਗਤਾਂ ਦੇ ਸਾਨੂੰ ਫੋਨ ਆਏ, ਉਹਨਾਂ ਕਿਹਾ ਕਿ ਵੈਦ ਜੀ, ਸਾਨੂੰ ਐਸਾ ਸਬਜੀ ਵਾਲਾ ਮਸਾਲਾ ਦੱਸੋ ਜਿਹਦੇ ਨਾਲ ਕਦੀ ਵੀ ਹਾਰਟ ਦੀ ਪ੍ਰੋਬਲਮ ਨਾ ਆਵੇ, ਕਦੀ ਵੀ ਖੂਨ ਸੰਘਣਾ ਨਾ ਹੋਵੇ ਤੇ ਕਦੀ ਵੀ ਕਮਜ਼ੋਰੀ ਨਾ ਆਵੇ। ਲੈਣਾ ਕੀ ਆਪ ਨੇ ਜੀ? ਸੁੱਕਾ ਧਨੀਆ ਆਪ ਜੀ ਨੇ ਲੈਣਾ 1200 ਗ੍ਰਾਮ, ਗੁਲਾਬ ਦੇ ਫੁੱਲ 50 ਗ੍ਰਾਮ, ਕਾਲੀ ਮਿਰਚ ਲੈਣੀ 50 ਗ੍ਰਾਮ, ਜਾਇਫਲ ਲੈਣਾ ਵਾ 50 ਗ੍ਰਾਮ, ਜਵਿੱਤਰੀ 50 ਗ੍ਰਾਮ, ਸੁੰਢ 200 ਗ੍ਰਾਮ ਤੇ ਚਾਰੇ ਜਵੈਣਾਂ ਆਪ ਜੀ ਨੇ ਲੈਣੀਆਂ ਜੀ 200 ਗ੍ਰਾਮ। ਇਹਦੇ ਵਿੱਚ ਪਾ ਕੇ ਮਿਕਸ ਕਰ ਲੈਣਾ ਇਹਨੂੰ। ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਛਾਵੇਂ ਸੁਕਾਉਣਾ। ਛਾਵੇਂ ਸੁਕਾ ਕੇ ਡੱਬੇ ਦੇ ਵਿੱਚ ਰੱਖ ਲੈਣਾ ਵਾ। ਬਹੁਤ ਹੀ ਵਧੀਆ ਮਸਾਲਾ ਤਿਆਰ ਹੋਊਗਾ, ਕਦੀ ਹਾਰਟ ਦੀ ਪ੍ਰੋਬਲਮ ਨਹੀਂ ਆਊਗੀ, ਕਦੀ ਵੀ ਖੂਨ ਸੰਘਣਾ ਨਹੀਂ ਹੋਊਗਾ। ਜੇਕਰ ਕਮਜ਼ੋਰੀ ਸਰੀਰ ਦੇ ਵਿੱਚ ਰਹਿੰਦੀ ਆ, ਕਦੀ ਵੀ ਕਮਜ਼ੋਰੀ ਨਹੀਂ ਆਊਗੀ। ਮਘਾਂ ਇਹਦੇ ਵਿੱਚ ਪਾ ਲਿਓ ਜੀ 20 ਗ੍ਰਾਮ।